ਅੱਧੀ ਰਾਤ ਨੂੰ ਸੁੱਤੇ ਪਏ ਦੋ ਸਕੇ ਭਰਾਵਾਂ ਨੂੰ ਸੱਪ ਨੇ ਮਾਰਿਆ ਡੰਗ, ਛੋਟੇ ਦੀ ਹੋ ਗਈ ਮੌਤ ਤੇ ਵੱਡਾ ਹਸਪਤਾਲ ਭਰਤੀ। ਰੋ ਰੋ ਪਰਿਵਾਰ ਦਾ ਹੋਇਆ ਬੁਰਾ ਹਾਲ। ਤੁਸੀਂ ਵੀ ਦੇਖੋ ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ, ਜਿੱਥੇ ਦੋ ਸਕੇ ਭਰਾਵਾਂ ਨੂੰ ਸੱਪ ਨੇ ਡੰਗ ਲਿਆ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਬਾਕੀ ਲੋਕ ਸਾਵਧਾਨ ਹੋ ਜਾਣ, ਅਜਿਹੀ ਅਣਗਹਿਲੀ ਨਾ ਵਰਤਣ। ਰੋਪੜ ਦੇ ਨਜ਼ਦੀਕੀ ਪਿੰਡ ਟੱਪਰੀਆਂ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੋ ਭਰਾ ਰਾਤ ਦੇ ਸਮੇਂ ਸੁੱਤੇ ਪਏ ਸੀ ਤਾਂ ਇੱਕ ਸੱਪ ਉਹਨਾਂ ਦੇ ਮੂੰਹ ਦੇ ਉੱਪਰੋਂ ਉਹਨਾਂ ਨੂੰ ਬਾਰ-ਬਾਰ ਡੰਗਦਾ ਏ, ਜਿਸ ਦੇ ਵਿੱਚ ਛੋਟੇ ਭਰਾ ਦੀ ਮੌਤ ਹੋ ਜਾਂਦੀ ਹੈ ਤੇ ਵੱਡਾ ਭਰਾ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ, ਜਿੱਥੇ ਕਿ ਉਸ ਦੀ ਹਾਲਤ ਵੀ ਨਾਜ਼ੁਕ ਬਣੀ ਹੋਈ ਹੈ।
वो सांप बढ़ के वो ਥੱਲੇ बैठ गए थे। इतना मोटा सांप काला था, वो चिट्टा चिट्टा था, काला था।
दो बच्चों को लड़ा?
हाँ जी, दो बच्चे को। एक बच्चे को ये मुंह में लड़ गया, वो जो हॉस्पिटल में उसको हाथ बढ़ गया।